ਵੀਰੇ, ਹਾਲਾਤ ਤੁਸੀਂ ਦੇਖ ਹੀ ਸਕਦੇ ਹੋ ਵੀ ਕਿੱਦਾਂ ਦੇ ਸਾਡੇ ਹਾਲਾਤ ਤੇ ਘਰ ਦੇ, ਕਿਉਂਕਿ ਜੇ ਅਸੀਂ ਕੰਮ ਤੇ ਕੋਈ ਇਹਨਾਂ ਚ ਦੋਨਾਂ ਚ ਕੋਈ ਨਹੀਂ ਜਾਂਦਾ ਜਾਂ ਦੋਨੇ ਨਹੀਂ ਜਾਂਦੇ, ਸਾਡੇ ਰੋਟੀ ਪਾਣੀ ਬੰਦ ਹੋ ਜਾਂਦਾ ਬੰਨਾ, ਕਿਉਂਕਿ ਜੇ ਕੰਮ ਤੇ ਜਾਣਗੇ ਤੇ ਪੈਸੇ ਮਿਲਣਗੇ, ਕਿਉਂਕਿ ਦਿਹਾੜੀ ਓਨੀ ਮਜ਼ਦੂਰੀ ਦਿਹਾੜੀਆਂ ਵੱਧਦੀਆਂ ਹੀ ਨਹੀਂ ਪਈਆਂ ਜਿਹੜੇ ਘਰ ਦੇ ਖਰਚੇ ਪੂਰੇ ਹੋ ਸਕਣ।
ਕਿੰਨੇ ਬੱਚੇ ਨੇ ਤੁਹਾਡੇ?
ਬੱਚੇ ਵੀਰੇ ਮੇਰੇ ਦੋ ਹੀ ਨੇ।
ਕੀ ਕਾਰਨ ਕੀ ਉਸ ਦਿਨ ਇਹਨੂੰ ਭੁੱਖੇ ਪੇਟ ਜਾਣਾ ਪਿਆ ਸਕੂਲ?
ਵੀਰੇ, ਉਸ ਦਿਨ ਆਟਾ ਘਰੇ ਹੈਗਾ ਨਹੀਂ ਸੀ। ਆਂਦਾ ਸੀ, ਮੰਮਾ ਮੈਨੂੰ ਰੋਟੀ ਬਣਾ ਦੇ। ਮੈਂ ਕਿਹਾ, ਪੁੱਤ ਆਟਾ ਹੈਗਾ ਨਹੀਂ, ਆਟਾ ਆਂਢ ਗੁਆਂਢ ਤੋਂ ਵੀ ਕਿਸੇ ਤੋਂ ਨਹੀਂ ਮਿਲਿਆ। ਆਂਦੇ ਭੈਣ ਜੀ ਆਟਾ ਸਾਡੇ ਘਰੇ ਨਹੀਂ ਹੈਗਾ, ਸਾਡੀ ਮੰਮੀ ਗਈ ਸੀ ਆਟਾ ਲੈਣ, ਤੇ ਸਾਨੂੰ ਮਜਬੂਰੀ ਤੌਰ ਤੇ ਵੀਰੇ ਓਦਾਂ ਹੀ ਭੇਜਣਾ ਪੈ ਗਿਆ ਬੱਚੇ ਨੂੰ, ਕਿਉਂਕਿ ਸਾਡਾ ਨਹੀਂ ਜੀ ਕਰਦਾ ਅਸੀਂ ਵੀ ਆਪਦੇ ਪੁੱਤ ਨੂੰ ਏਦਾਂ ਭੇਜੀਏ। ਸਾਡਾ ਵੀ ਕਾਲਜਾ ਪੜਦਾ ਵੀ ਸਾਡੇ ਜਵਾਕ ਭੁੱਖੇ ਜਾ ਰਹੇ ਅੱਜ। ਜੇ ਕੁਝ ਹੁੰਦਾ ਤੇ ਅਸੀਂ ਵੀ ਅੱਜ ਇਹਨੂੰ ਬਣਾ ਕੇ ਭੇਜਦੇ, ਟਿਫਨ ਭੇਜਦੇ ਜਾਂ ਖਵਾ ਕੇ ਕੁਝ ਭੇਜਦੇ ਜਿੰਨੇ ਜੋਗੇ ਹੁੰਦੇ।
ਘਰ 'ਚ ਕਮਾਉਣ ਵਾਲੇ ਕਿੰਨੇ ਜੀ ਨੇ?
ਦੋ ਹੀ ਕਮਾਉਣ ਵਾਲੇ, ਇਹਦੇ ਦਾਦੂ ਕਮਾਉਂਦੇ ਤੇ ਇਹਦੇ ਪਾਪਾ ਕਮਾਉਂਦੇ ਨੇ, ਕਿਉਂਕਿ ਪਿਛਲੀ ਗਰਮੀ ਇਹਦੇ ਪਾਪਾ ਦੀਆਂ ਅੱਖਾਂ ਖਰਾਬ ਇੰਨੀਆਂ ਹੋ ਗਈਆਂ ਸੀ, ਕਿਉਂਕਿ ਦਿਸਣਾ ਬੰਦ ਹੋ ਗਿਆ ਸੀ ਇਹਨਾਂ ਨੂੰ, ਆਪਦੀ ਕੋਈ ਚੀਜ਼ ਹੀ ਨਹੀਂ ਪਤਾ ਲੱਗਦੀ ਸੀ ਵੀ ਸਾਡੀ ਚੀਜ਼ ਹੈਗੀ ਕਿੱਥੇ ਕਿੱਥੇ ਨਹੀਂ। ਜੋ ਕੱਪੜਾ ਲੀੜਾ ਸਾਰਾ ਇਹਨੂੰ ਖੁਦ ਨੂੰ ਫੜਾਉਣਾ ਸਾਨੂੰ ਪੈਂਦਾ ਸੀ। ਦਾ ਅੱਖਾਂ ਤੋਂ ਸਾਰੇ ਪਿੰਡ ਨੂੰ ਪਤਾ ਵੀ ਇਹਦੀਆਂ ਅੱਖਾਂ ਤੋਂ ਦਿਸਣਾ ਹੀ ਇਹਨਾਂ ਨੂੰ ਬੰਦ ਹੋ ਗਿਆ ਸੀ। ਦਵਾਈ ਇਹਦੀ ਚੱਲਦੀ ਰਹੀ ਫਾਜ਼ਿਲਕੇ, ਜਲਾਲਾਬਾਦ, ਫਾਜ਼ਿਲਕੇ ਦਿੱਲੀ ਵਾਲੇ ਡਾਕਟਰ ਕੋਲੋਂ, ਤੇ ਕਈ ਵਾਰੀ ਸਾਨੂੰ ਦਵਾਈ ਵੀ ਵਿੱਚੋਂ ਨਾਗਾ ਪੈ ਜਾਂਦੇ ਸੀ, ਕਿਉਂਕਿ ਪੈਸਿਆਂ ਦੇ ਕਾਰਨ ਵੀ ਨਹੀਂ ਪੈਸੇ ਹੈਗੇ ਸੀ, ਦਵਾਈ ਵੀ ਨਹੀਂ ਲਿਆਂਦੀ ਜਾਂਦੀ ਸੀ।
ਵੀਡੀਓ ਬਹੁਤ ਤੇਜ਼ੀ ਨਾਲ ਫੈਲ ਰਹੀ ਹੈ, ਕਿਸੇ ਸਮਾਜ ਸੇਵੀ ਸੰਸਥਾਵਾਂ ਨੇ ਜਾਂ ਦਾਨੀ ਸੱਜਣਾਂ ਨੇ ਕੋਈ ਬਾਂਹ ਫੜੀ ਹੈ?
ਵੀਰ, ਮੀਡੀਆ ਵਾਲੇ ਆਈ ਜਾਂਦੇ ਆ ਤੇ ਹਾਂ ਵੀਰ, ਕੋਈ ਵੀਰ ਆਂਦੇ ਸੀ ਅਸੀਂ ਆਵਾਂਗੇ ਜ਼ਰੂਰ, ਤੁਹਾਡੀ ਮਦਦ ਕਰਾਂਗੇ ਜਿੰਨੇ ਜੋਗੇ ਹੋਏ। ਤੇ ਹਾਲੇ ਵੀਰ ਕੋਈ ਉਹਦਾ ਵੀਰ ਤਾਂ ਨਹੀਂ ਆਇਆ, ਵੀ ਫੋਨ ਤੇ ਕਹੀ ਜਾਂਦੇ ਵੀ ਹਾਂਜੀ ਭੈਣ ਜੀ ਨਾ ਕਿ ਫੋਨਾਂ ਤੇ ਮਦਦ ਕਰਦੇ ਆ ਵੀ ਜਿੰਨੇ ਜੋਗੇ ਹੈਗੇ ਭੈਣ ਜੀ ਅਸੀਂ ਤੁਹਾਡੀ ਜ਼ਰੂਰ ਮਦਦ ਕਰਾਂਗੇ।
ਕਾਰਨ ਇਹ ਜੀ ਦਿਹਾੜੀ ਰਾਤ ਨੂੰ ਵੀ ਗਏ ਸੀ, ਦਿਹਾੜੀ ਗਿਆ ਸੀ ਵੀ ਰਾਤ ਤੋਂ ਲੇਟ ਆਇਆ ਮੈਂ ਤਾਂ ਹਨੇਰਾ ਹੋ ਗਿਆ ਤੇ ਚੱਕੀ ਇਸ ਕਰਕੇ ਬੰਦ ਤੇ ਮੈਂ ਰਾਤ ਲਿਆ ਨਹੀਂ ਸਕਿਆ। ਮੈਂ ਕਿਹਾ ਚੱਲ ਦਿਨੇ ਲਿਆਵਾਂਗੇ, ਫਿਰ ਕੋਈ ਆ ਵੀ ਬਣ ਹੀ ਜਾਏਗਾ, ਉਹਨੇ ਚਿਰ ਨੂੰ ਵੀ ਚੱਕੀ ਖੁੱਲ ਗਈ ਤਾਂ ਆਟਾ ਲੈ ਆਵਾਂਗੇ। ਤੇ ਇਸ ਕਾਰਨ ਨੂੰ ਮੈਂ ਚਲੇ ਗਿਆ ਕੰਮ ਤੇ, ਤੇ ਇਹ ਮਗਰੋਂ ਅੱਜ ਗਿਆ ਨਹੀਂ। ਤੇ ਘਰੋਂ ਇੱਥੋਂ ਪੁੱਛਿਆ ਆਂਢ ਗੁਆਂਢ ਤੋਂ ਕਿਸੇ ਤੋਂ, ਤੇ ਉਹ ਕਹਿੰਦੇ ਵੀ ਸਾਡੇ ਵੀ ਆਟਾ ਹੈ ਨੀਗਾ, ਵੀ ਅਸੀਂ ਵੀ ਗੰਢ ਸੱਟੀ ਹੈ, ਤੇ ਜੇ ਹੁੰਦਾ ਤੇ ਜ਼ਰੂਰ ਅਸੀਂ ਦੇ ਦਿੰਦੇ।
ਪਹਿਲਾਂ ਵੀ ਬੱਚੇ ਸਕੂਲ ਇਸ ਤਰ੍ਹਾਂ ਭੁੱਖੇ ਚਲੇ ਜਾਂਦੇ ਨੇ?
ਐ ਨਾ ਜੀ ਕਿ ਜੋ ਗਰੀਬੀ ਹੋਣ ਦਾ ਪਤਾ ਹੀ ਹੈ, ਮਹਿੰਗਾਈ ਇੰਨੀ ਹੈ, ਦਿਹਾੜੀ ਨਾਲ ਤਾਂ ਕੁਛ ਬਣਦਾ ਨਹੀਂ। ਕੋਈ ਇਹੋ ਜਿਹਾ ਸਮਾਂ ਆ ਜਾਂਦਾ, ਕਈ ਵਾਰ ਭੁੱਖੇ ਜਾਣਾ ਹੀ ਪੈਂਦਾ।
ਇਹ ਵੀ ਪਤਾ ਲੱਗਾ ਕਿ ਤੁਹਾਡੀਆਂ ਅੱਖਾਂ ਦੀ ਵੀ ਕੋਈ ਪ੍ਰੋਬਲਮ ਹੈ, ਕਿਸ ਤਰ੍ਹਾਂ ਦੀ ਤੇ ਕੀ ਕਾਰਨ ਕੀ ਸੀਗਾ?
ਅੱਖਾਂ ਦਾ ਕਾਰਨ ਹੀ ਸਪਰੇਅ ਦਾ ਕਾਰਨ ਸੀ। ਮੈਂ ਸਪਰੇਅ ਕਰਦਾ ਸੀ ਤੇ ਉਹ ਅੱਖਾਂ 'ਚ ਪੈ ਗਈ ਤੇ ਰਿਐਕਸ਼ਨ ਕੀਤਾ ਉਹਨੇ, ਤੇ ਉਹਦੇ ਕਾਰਨ ਮੇਰੀ ਨਿਗਾਹ ਸੀ ਇੱਕ ਤਰ੍ਹਾਂ ਬਹਿ ਗਈ ਸੀ, ਨਾ ਦਿਸਣਾ ਬੰਦ ਹੋ ਗਿਆ ਸੀ।
ਕਿੰਨੇ ਬੱਚੇ ਨੇ ਤੁਹਾਡੇ?
ਦੋ ਹੈ।
ਜਦੋਂ ਦੀ ਵੀਡੀਓ ਵਾਇਰਲ ਹੋਈ ਹੈ, ਕਿਸੇ ਨੇ ਤੁਹਾਡੀ ਬਾਂਹ ਫੜੀ?
ਹਾਂਜੀ, ਕੋਈ ਫੋਨਾਂ ਤੇ ਮਦਦ ਕੀਤੀ ਜਾਂਦੇ ਨੇ, ਕੋਈ ਜਿਵੇਂ ਵੀਰ ਮੇਰੇ ਆ ਗਏ, ਪੱਤਰਕਾਰ ਆ ਗਏ, ਬਸ ਐਵੇਂ ਹੈਲਪ ਹੋ ਰਹੀ ਹੈ। ਜਿਵੇਂ ਦੀ ਵੀ ਕਹਿੰਦਾ ਕੋਈ ਹੈਲਪ ਕਰ ਸਕਦੇ ਹਾਂ, ਜ਼ਰੂਰ ਕਰਾਂਗੇ।
ਜੀ, ਇਹ ਸਰਕਾਰੀ ਪ੍ਰਾਇਮਰੀ ਸਮਾਰਟ ਸਕੂਲ ਸੈਦੇ ਘਨੌਲ ਦੀ ਹੈ, ਜੋ ਕਿ ਡਿਸਟ੍ਰਿਕਟ ਫਿਰੋਜ਼ਪੁਰ ਦੇ ਵਿੱਚ ਪੈਂਦਾ ਹੈ, ਬਲਾਕ ਮਮਦੋਟ ਹੈ ਸਕੂਲ ਦਾ। ਹਾਂਜੀ, ਇਹ ਵੀਡੀਓ ਬਿਲਕੁਲ ਸੱਚ ਹੈ। ਇਹ ਘਟਨਾ ਬਿਲਕੁਲ ਦਿਲ ਨੂੰ ਝੰਜੋੜਨ ਵਾਲੀ ਹੈ। ਸਾਡੀ ਤਾਂ ਖੁਦ ਦੀ ਆਤਮਾ ਰੋ ਪਈ ਜਦੋਂ ਬੱਚੇ ਨੇ ਇਹ ਗੱਲ ਕੀਤੀ ਕਿ ਘਰ ਵਿੱਚ ਆਟਾ ਹੀ ਨਹੀਂ ਸੀ। ਫਿਰ ਅਸੀਂ ਬੱਚੇ ਨੂੰ ਜਲਦੀ ਜਲਦੀ ਕਿਚਨ ਵਿੱਚ ਲੈ ਕੇ ਗਏ, ਕਿਉਂਕਿ ਮਿਡ ਡੇ ਮੀਲ ਬਣ ਰਿਹਾ ਸੀਗਾ, ਹੱਲੇ ਰੈਡੀ ਨਹੀਂ ਸੀਗਾ। ਫਿਰ ਇਹਨੂੰ ਪਹਿਲਾਂ ਖਾਣਾ ਖਵਾ ਕੇ ਲਿਆਂਦਾ। ਹੋਰ ਵੀ ਇਹਦੇ ਨਾਲ ਦੇ ਕਈ ਬੱਚੇ ਨੇ ਸਕੂਲ ਦੇ ਵਿੱਚ, ਜਿਹੜੇ ਬਹੁਤ ਵੀ ਘਰ ਦੇ ਹਾਲਾਤ ਹੀ ਅਜਿਹੇ ਹੁੰਦੇ ਨੇ ਕਿ ਭੁੱਖੇ ਆ ਜਾਂਦੇ ਨੇ ਸਕੂਲ। ਫਿਰ ਅਸੀਂ ਇਹਨਾਂ ਛੋਟੇ ਬੱਚਿਆਂ ਨੂੰ ਖਾਣਾ ਜਲਦੀ ਖਵਾ ਦਿੰਦੇ ਹਾਂ।
ਤੁਸੀਂ ਇਹਨਾਂ ਦੇ ਮਾਤਾ ਪਿਤਾ ਨਾਲ ਕੋਈ ਗੱਲਬਾਤ ਕੀਤੀ ਵੀ ਇਹ ਜੀ ਗੱਲ ਹੈ, ਘਰ ਦੇ ਵਿੱਚ ਆਟਾ ਨਹੀਂ ਜਾਂ ਹਾਲਤ ਕੀ ਘਰ?
ਹਾਂਜੀ, ਇਹਦੇ ਮੰਮਾ ਨੂੰ ਬੁਲਾਇਆ ਸੀ ਬਾਅਦ ਵਿੱਚ। ਉਹਦੀ ਮੰਮਾ ਨੂੰ ਪੁੱਛਿਆ ਵੀ ਆ ਤੁਸੀਂ ਬੱਚੇ ਨੂੰ ਭੁੱਖਾ ਹੀ ਭੇਜ ਦਿੱਤਾ ਸਕੂਲ। ਉਹ ਦੱਸ ਰਹੀ ਸੀ ਇਹਦੀ ਮਦਰ ਕਿ ਸਾਡੇ ਘਰ ਅੱਜ ਆਟਾ ਨਹੀਂ ਸੀਗਾ ਮੈਡਮ, ਮੈਂ ਗਲੀ ਗੁਆਂਢ ਦੋ ਤਿੰਨ ਘਰਾਂ ਚੋਂ ਮੰਗਣ ਵੀ ਗਈ ਪਰ ਮਿਲਿਆ ਨਹੀਂ ਕਿਸੇ ਘਰੋਂ ਆਟਾ। ਫਿਰ ਚਾਵਲ ਬਣਾਏ ਸੀ ਤੇ ਉਹ ਬੱਚੇ ਨੇ ਖਾਧੇ ਨਹੀਂ ਉਹ।
ਵੀਡੀਓ ਲਗਾਤਾਰ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਤੇਜ਼ੀ ਨਾਲ ਫੈਲ ਰਹੀ ਹੈ। ਕੋਈ ਦਾਨੀ ਸੱਜਣ ਅੱਗੇ ਆਏ ਜਾਂ
ਹਾਂਜੀ, ਕਾਫੀ ਲੋਕ ਜਿੰਨੀ ਕੋ ਹੈਲਪ ਜੋਗੇ ਹੈਗੇ ਸੀ, ਲੋਕਾਂ ਨੇ ਇਹਨਾਂ ਦੀ ਹੈਲਪ ਬਹੁਤ ਕੀਤੀ ਹੈ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਬੱਚੇ ਦੇ ਪਰਿਵਾਰਕ ਸਥਿਤੀ ਨੂੰ ਸਮਝਦੇ ਹੋਏ ਉਹਨਾਂ ਦੀ ਮਦਦ ਕੀਤੀ।
ਸਿੱਖਿਆ ਵਿਭਾਗ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਸੂਬਾ ਸਰਕਾਰ ਨੂੰ ਬੱਚੇ ਦੀ ਹੈਲਪ ਬਾਰੇ ਕੀ ਗੁਜ਼ਾਰਿਸ਼ ਕਰੋਗੇ?
ਹਾਂਜੀ, ਪੰਜਾਬ ਸਰਕਾਰ ਤਾਂ ਸਮੇਂ-ਸਮੇਂ ਤੇ ਬੱਚਿਆਂ ਨੂੰ ਬਹੁਤ ਸਹਾਇਤਾ ਦੇ ਰਹੀ ਹੈ। ਬੱਚਿਆਂ ਵਾਸਤੇ ਮਿਡ ਡੇ ਮੀਲ ਸਕੂਲਾਂ ਵਿੱਚ ਮੁਹੱਈਆ ਹੁੰਦਾ ਹੈ, ਜੋ ਕਿ ਬੱਚੇ ਇੱਥੋਂ ਖਾ ਕੇ ਜਾਂਦੇ ਨੇ। ਕਈ ਵਾਰੀ ਤਾਂ ਇਹੋ ਜਿਹੀ ਕੰਡੀਸ਼ਨ ਹੁੰਦੀ ਕਿ ਬੱਚੇ ਟਿਫਨ 'ਚ ਕਹਿਣਗੇ, "ਮੈਡਮ, ਸਾਨੂੰ ਘਰ ਵਾਸਤੇ ਵੀ ਪਾ ਦਿਓ ਵੀ ਅਸੀਂ ਘਰ ਵੀ ਲੈ ਕੇ ਜਾਣਾ ਹੈ।" ਜੋ ਬਚਦਾ ਹੈ ਅਸੀਂ ਬੱਚਿਆਂ ਨੂੰ ਹੀ ਪਾ ਦਈਦਾ ਇਹਨਾਂ ਦੇ ਟਿਫਨ 'ਚ।
ਹਾਂਜੀ, ਸਾਰੇ ਬਹੁਤ ਵੀਡੀਓ ਵਾਇਰਲ ਹੋਈ ਆ। ਇਸ ਚੀਜ਼ 'ਚ ਬਹੁਤ ਨਮੋਸ਼ੀ ਹੁੰਦੀ ਕਿ ਲੋਕੀ ਲੰਗਰ ਬਾਹਰ ਬਹੁਤ ਲੰਗਰ ਲਾ ਰਹੇ ਆ, ਪਰ ਪਿੰਡ ਦੀ ਹਾਲਤ ਨੂੰ ਨਹੀਂ ਬਿਆਨ ਕਰਦੇ ਕਿ ਪਿੰਡ ਦੀ ਹਾਲਤ ਵੇਖਣ ਪਹਿਲਾਂ ਪਿੰਡ ਦੇ ਬੱਚਿਆਂ ਨੂੰ, ਉਹਨਾਂ ਨੂੰ ਇਹਨਾਂ ਚੀਜ਼ਾਂ ਦੀ ਸਹੂਲਤ ਦੇਣ ਬੱਚਿਆਂ ਨੂੰ।
ਇਹ ਬੱਚਾ ਕਹਿ ਰਿਹਾ ਮੈਂ ਆਟਾ ਜਿਹੜਾ ਘਰ ਨਹੀਂ ਆ, ਭੁੱਖਾ ਆ ਗਿਆ। ਇਸ ਤਰ੍ਹਾਂ ਇਹਨਾਂ ਦੇ ਘਰੋਂ ਤੁਸੀਂ ਫਿਰ ਜਾਂਚ ਪੜਤਾਲ ਕੀਤੀ?
ਹਾਂਜੀ। ਹਾਂਜੀ, ਕੀਤੀ। ਉਹ ਕਹਿ ਰਹੇ ਅਸੀਂ ਦੋ ਘਰਾਂ ਚੋਂ ਆਟਾ ਸੁਬਾਹ ਲੈਣ ਵੀ ਗਏ ਆ, ਪਰ ਸਾਨੂੰ ਮਿਲਿਆ ਨਹੀਂ ਕਿਸੇ ਦੇ ਘਰੋਂ ਆਟਾ। ਫਿਰ ਬੱਚਿਆਂ ਨੂੰ ਅਸੀਂ ਚੌਲ ਬਣਾ ਕੇ ਦਿੱਤੇ ਤੇ ਬੱਚਾ ਚੌਲ ਖਾ ਕੇ ਨਹੀਂ ਆਇਆ। ਤੇ
ਤੇ ਜਿਹੜੀਆਂ ਕਈ ਸੰਸਥਾਵਾਂ ਜਾਂ ਸਮਾਜ ਸੇਵੀ ਲੋਕ ਹੈਗੇ ਨੇ, ਉਹਨਾਂ ਨੂੰ ਇਹਨਾਂ ਦੀ ਬਾਂਹ ਫੜਨ ਬਾਰੇ ਕੀ ਕਹੋਗੇ?
ਹਾਂਜੀ। ਉਹਨਾਂ ਨੂੰ ਕਹਾਂਗੇ ਕਿ ਇਹੋ ਜਿਹੇ ਬੱਚੇ ਹੋਰ ਵੀ ਆ ਤੇ ਇਹ ਵੀ ਆ, ਇਹਨਾਂ ਬੱਚਿਆਂ ਸਾਰਿਆਂ ਦੀ ਬਾਂਹ ਫੜੋ। ਜਿਹੜੇ ਆਪਾਂ ਵੇਸਟ ਲੰਗਰ ਵੱਧ ਲਾਉਂਦੇ ਹਾਂ, ਉਹਨਾਂ ਚੀਜ਼ਾਂ ਨੂੰ ਨਾ ਲਾਓ, ਇਹਨਾਂ ਬੱਚਿਆਂ ਨੂੰ ਸਹੂਲਤ ਦਿਓ, ਜਿਹੜੇ ਬੱਚੇ ਪਿੰਡਾਂ ਦੇ ਵਿੱਚ ਇਸ ਤਰ੍ਹਾਂ ਦੇ ਘਰਾਂ ਦੇ ਗਰੀਬ ਬੱਚੇ ਆ।
ਬ੍ਰਦਰ, ਇਹ ਬੱਚਾ ਅੰਮ੍ਰਿਤ ਹੈ, ਇਸ ਬੱਚੇ ਦੀ ਇਹ ਵੀਡੀਓ ਹੈ। ਇਹ ਬੱਚਾ ਮੇਰੇ ਕੋਲ ਕਾਪੀ ਚੈੱਕ ਕਰਾਉਣ ਆਇਆ, ਰੂਟੀਨ ਵਾਈਜ਼ ਜਿਵੇਂ ਕੰਮ ਲੈਂਦੇ ਆ। ਉਹ ਬੱਚਾ ਬੜਾ ਪਿਆਰ ਨਾਲ ਬੋਲਦਾ ਹੈ ਤੇ ਮੇਰਾ ਦਿਲ ਕੀਤਾ ਵੀ ਮੈਂ ਇਹਦੀ ਵੀਡੀਓ ਬਣਾਵਾਂ। ਕੋਈ ਇਦਾਂ ਨਹੀਂ ਇਨਸੀਡੈਂਟ ਨਹੀਂ ਸੀ ਕੋਈ ਵੀ ਜਾਣਬੁੱਝ ਕੇ ਬਣਾਈ ਗਈ ਹੈ। ਮੈਂ ਇਹਨੂੰ ਨੇਚਰਲੀ ਪੁੱਛਿਆ, ਬੇਟੇ ਤੂੰ ਇਹ ਆਂਹਦਾ ਮੈਂ ਕੰਮ ਨਹੀਂ ਕੀਤਾ, ਡਰਦਾ ਮਾਰਾ ਕਹਿੰਦਾ ਵੀ ਮੈਂ ਹਜੇ ਕੰਮ ਨਹੀਂ ਕੀਤਾ। ਤੇ ਮੈਂ ਆਖਿਆ ਵੀ ਤੂੰ ਕੀਤਾ ਕਿਉਂ ਨਹੀਂ, ਤੇਰੇ ਕੁੱਟ ਮਾਰ ਗਈ ਥੋੜੀ ਬਹੁਤੀ, ਪਿਆਰ ਨਾਲ ਕਿਹਾ। ਉਹ ਬੱਚੇ ਨੂੰ ਮੈਂ ਰੂਟੀਨ 'ਚ ਹੀ ਪੁੱਛ ਲਈਦਾ ਵੀ ਕੀ ਖਾ ਕੇ ਆਏ ਹੋ। ਮੈਂ ਇਹਨੂੰ ਪੁੱਛਿਆ, ਬੱਚੇ ਕੀ ਖਾ ਕੇ ਆਏ ਹੋ? ਕਹਿੰਦਾ ਜੀ ਇੱਕ ਮੈਂ ਤਾਂ ਕੁਝ ਨਹੀਂ ਖਾ ਕੇ ਆਇਆ ਤੇ ਘਰੇ ਆਟਾ ਹੀ ਹੈ ਨਹੀਂ ਸੀ। ਵਾਕਈ ਇਹ ਬੱਚੇ ਨੂੰ ਮੈਂ ਪਿਆਰ ਦਿੱਤਾ, ਮੈਂ ਆਪਦੇ ਨਾਲ ਲਾਇਆ, ਮੇਰੀ ਵੀ ਚੀਕ ਨਿਕਲੀ ਇੱਕ ਵਾਰੀ। ਤਾਂ ਮੈਂ ਇਹਨੂੰ ਰਸੋਈ 'ਚ ਲੈ ਕੇ ਗਿਆ, ਇਹਨੂੰ ਖਾਣਾ ਖਵਾਇਆ ਭਰਾ। ਤੇ ਉਦੋਂ ਬਾਅਦ ਅਸੀਂ ਇਹਦੀ ਮੰਮੀ ਨੂੰ ਬੁਲਾਇਆ, ਵਾਕਈ ਗੱਲ ਇਦਾਂ ਸੀ। ਉਹਦੀ ਮੰਮੀ ਆਂਦੀ, ਸਰ ਵੀ ਅਸੀਂ ਆਟਾ ਦੋ ਘਰੋਂ ਲੈਣ ਵੀ ਗਏ ਆ ਤੇ ਨਹੀਂ ਮਿਲਿਆ, ਫਿਰ ਅਸੀਂ ਰਾਈਸ ਬਣਾਏ, ਬੱਚੇ ਸਵੇਰੇ ਰਾਈਸ ਖਾ ਕੇ ਨਹੀਂ ਆਏ, ਸਵੇਰੇ ਸਵੇਰੇ ਰਾਈਸ ਬੱਚਿਆਂ ਨੇ ਨਹੀਂ ਖਾਧੇ। ਤੇ ਉਹ ਬੱਚੇ ਨੇ, ਉਹ ਮੰਮੀ ਨੇ ਵੀ ਸ਼ਾਇਦ ਕਿਹਾ ਹੋਵੇ, ਉਹ ਉਹਨਾਂ ਦੀ ਵੀ ਕੋਈ ਤਰਾਸਦੀ ਹੋਣੀ ਹੈ, ਠੀਕ ਹੈ ਨਾ? ਤੇ ਉਹ ਇਦਾਂ ਹੀ ਬੱਚੇ ਨੇ ਇਹਨੇ ਬੋਲਿਆ ਜਿੱਦਾਂ ਕਿਸੇ।
ਕੋਈ ਦਾਨੀ ਸੱਜਣ ਹਾਲੇ ਤੱਕ ਨਿਤਰੇ ਕਿ ਨਹੀਂ ਕੋਈ ਮਦਦ?
ਹਾਂ, ਬਿਲਕੁਲ ਆਈ ਜਾਂਦੇ ਆ, ਜਿਵੇਂ ਜਿਵੇਂ ਵੀਡੀਓ ਵਾਇਰਲ ਹੋਈ ਜਾਂਦੀ ਹੈ ਨਾ ਜੀ। ਦਾਨੀ ਸੱਜਣ ਕੋਈ ਅਕਾਊਂਟ ਨੰਬਰ ਦਿੱਤਾ ਸੀ ਪਰਿਵਾਰ ਨੇ, ਉਹਨਾਂ ਦੇ ਅਕਾਊਂਟ 'ਚ ਹੀ ਜਿਹੜਾ ਉਹ ਪਾਈ ਜਾਂਦੇ ਲੋਕ, ਜਿੰਨਾ ਵੀ ਜਿਹੜੇ ਬਾਹਰ ਦੇ ਬੈਠੇ ਆ ਸੱਜਣ। ਧੰਨਵਾਦ ਹੈ ਜੀ। ਪੰਜਾਬ ਸਰਕਾਰ ਵੀ ਬਹੁਤ ਉਪਰਾਲਾ ਕਰ ਰਹੀ ਹੈ ਬੱਚਿਆਂ ਵਾਸਤੇ, ਕਿਉਂਕਿ ਕਈ ਸਕੀਮਾਂ ਇਦਾਂ ਦੀਆਂ, ਉਹਨਾਂ ਨੂੰ ਥੋੜਾ ਜਿਹਾ ਸਕੀਮਾਂ ਦਾ ਕੀ ਹੈ, ਉਹ ਕਿਤੇ ਨਾ ਕਿਤੇ ਬਾਰਡਰ ਏਰੀਆ ਕਰਕੇ ਉਹ ਕਹਿ ਸਕਦੇ ਵੀ ਉਹ ਵਾਇਰਲ ਨਹੀਂ ਕੀਤਾ ਜਾਂਦਾ, ਵੀ ਉਹਨਾਂ ਨੂੰ ਉਹ ਜਾਗਰੂਕਤਾ ਨਹੀਂ ਕੀਤਾ ਜਾਂਦਾ ਇਹਨਾਂ ਬੰਦਿਆਂ ਨੂੰ। ਮੈਨੂੰ ਕਿਸੇ ਨਾਲ ਲੇਡੀਜ਼ ਨਾਲ ਗੱਲ ਹੋਈ ਸੀ, ਉਹਨਾਂ ਦੇ ਬੜੀਆਂ ਸਕੀਮਾਂ ਸਰ, ਡੀਸੀ ਸਾਹਿਬ ਨਾਲ ਮਿਲੋ ਤੁਸੀਂ, ਉਹਨਾਂ ਨੂੰ ਲਿਖ ਕੇ ਦਿਓ ਵੀ ਸਾਡੇ ਪਿੰਡ ਦੇ ਆਹ ਹਾਲਾਤ ਆ, ਕਹਿੰਦੇ ਜ਼ਰੂਰ ਮਦਦ ਕਰਨਗੇ।
ਕੀ ਨਾਮ ਤੁਹਾਡਾ ਜੀ?
ਮੇਰਾ ਨਾਮ ਲਖਵਿੰਦਰ ਸਿੰਘ ਹੈ ਜੀ।